ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੈ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਇ। ਆਸੁਨ ਪ੍ਰੇਮ ਉਮਾਹੜਾ, ਤੂੰ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵੇ ਮਾਇ। ਸੰਤ ਸਹਾਈ ਪ੍ਰੇਮ ਕੈ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਉ ਸੁਖ ਪਾਈਐ, ਦੂਜੀ ਨਾਹੀ ਜਾਇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬੇਨਤੀ ਕਰੋ, ਆਪ ਤਿਆਗ ਬੇਨਤੀ ਕਰੈ, ਲੇਹੁ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੈ ਨ ਜਾਇ। ਪ੍ਰਭ ਬਿਨ ਦੂਜਾ ਕੋ ਨਾਹੀ, ਨਾਨਕ ਹਰ ਸਰਣਾਇ। ਅਸੂ ਸੁਖੀ ਬਸੰਦਿਆ, ਜਿਨਾ ਮਇਆ ਹਰ ਰਾਏ। ਜਿਨ ਅਸੂ ਸੁਖੀ ਬਸੰਦਿਆ, ਜਿਨਾ ਮਾਇਆ ਹਰਿ ਰਾਇ। ਅਸਨ ਪ੍ਰੇਮ ਉਬਾਹੜਾ, ਕਿਉ ਮਿਲੀਐ ਹਰਿ ਜਾਇ। ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵੈ ਮਾਇ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਅੱਸੂ ਦਾ ਮਹੀਨਾ ਚੜ੍ਹਿਆ ਹੈ। ਪਿਛਲਾ ਮਹੀਨਾ ਬੜੇ ਹੀ ਸੁੱਖਾਂ ਨਾਲ ਬਤੀਤ ਹੋਇਆ ਹੈ। ਚੜ੍ਹਦਾ ਮਹੀਨਾ ਸਮੂਹ ਸੰਗਤਾਂ ਤੇ, ਸਮੂਹ ਪੰਜਾਬ ਵਾਸੀਆਂ ਤੇ ਚੜ੍ਹਦੀਆਂ ਕਲਾਂ ਵਿੱਚ ਹੋਵੇ, ਹਰ ਘਰ ਵਿੱਚ ਖੁਸ਼ੀ ਹੋਵੇ, ਹਰ ਘਰ ਦੀਆਂ ਮਨੋਕਾਮਨਾ ਪੂਰੀਆਂ ਹੋਣ, ਮਨ ਦੇ ਮਨੋਰਥ ਸਤਿਗੁਰ ਪੂਰੇ ਕਰਨ ਇਸ ਮਹੀਨੇ ਵਿੱਚ। ਇਹ ਮਹੀਨਾ ਜਿਹੜਾ ਹੈ ਨਾ ਪਿਆਰੀ ਸਾਧ ਸੰਗਤ ਜੀ, ਇਸ ਮਹੀਨੇ ਵਿੱਚ ਪ੍ਰਭੂ ਨੂੰ ਪਾਣਾ ਬਹੁਤ ਸੌਖਾ ਹੈ। ਇਸ ਮਹੀਨੇ ਦੇ ਵਿੱਚ, ਇਸ ਮਹੀਨੇ ਦੇ ਵਾਤਾਵਰਣ ਵਿੱਚ ਪ੍ਰੇਮ ਉਮੜਦਾ ਹੈ। ਪ੍ਰਭੂ ਦੇ ਨਾਲ ਪ੍ਰੇਮ ਪਾਉਣਾ ਹੈ, ਪ੍ਰੇਮ ਕਰਨਾ ਹੈ, ਪ੍ਰਭੂ ਦੇ ਨਾਲ, ਬਾਣੀ ਨਾਲ ਪਿਆਰ ਕਰਨਾ ਹੈ। ਜਿਸ ਤਰ੍ਹਾਂ ਕਈ ਵਾਰ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਭਾਈ ਹੋਰ ਬਦਫੈਲੀ ਵਾਲੀਆਂ ਕੈਸਟਾਂ ਨਾ ਸੁਣਿਆ ਕਰੋ, ਮੂਵੀਆਂ ਨਾ ਦੇਖਿਆ ਕਰੋ, ਯੂਟਿਊਬਰਾਂ ਨੂੰ ਨਾ ਸੁਣਿਆ ਕਰੋ, ਗੁਰਬਾਣੀ ਜ਼ਰੂਰ ਸੁਣੋ। ਗੁਰਬਾਣੀ ਨੇ ਹੀ ਸਾਡਾ ਪਾਰ ਉਤਾਰਾ ਕਰਨਾ ਹੈ। ਇਸ ਮਹੀਨੇ ਵਿੱਚ ਜਿਹੜਾ ਪ੍ਰੇਮ ਸਤਿਕਾਰ ਨਾਲ ਬਾਣੀ ਨੂੰ ਸੁਣੇਗਾ, ਪੜ੍ਹੇਗਾ, ਕਹਿੰਦੇ ਫਿਰ ਕਿਉ ਮਿਲੀਏ ਹਰਿ ਜਾਇ। ਕਹਿੰਦਾ ਫਿਰ ਕਿੱਦਾਂ ਮਿਲੀਏ ਪ੍ਰਭੂ ਨੂੰ ਜਾ ਕੇ? ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵੇ ਮਾਇ। ਇਸ ਮਹੀਨੇ ਵਿੱਚ ਪ੍ਰਭੂ ਦੇ ਮਿਲਣ ਦੀ ਪਿਆਸ ਲੱਗਦੀ ਹੈ, ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਲੱਗਦੀ ਹੈ। ਇਹ ਫਿਰ ਜਿਹੜਾ ਸਾਡਾ ਹਿਰਦਾ ਹੈ ਨਾ ਪਿਆਰੀ ਸਾਧ ਸੰਗਤ ਜੀ, ਇਹ ਪੁਕਾਰਦਾ ਹੈ, ਹੇ ਸੱਚੇ ਪਾਤਸ਼ਾਹ, ਕਿ ਐਸਾ ਸੱਜਣ ਪ੍ਰੇਮੀ ਮਿਲਾਓ ਜਿਹੜਾ ਸਾਨੂੰ ਤੇਰੇ ਨਾਲ ਮਿਲਾ ਦੇਵੇ। ਸੋ ਇਹ ਮਹੀਨਾ ਪ੍ਰਭੂ ਦੇ ਮਿਲਾਪ ਦਾ ਹੈ ਪਿਆਰੀ ਸਾਧ ਸੰਗਤ ਜੀ। ਆਪਸ ਵਿੱਚ ਸਾਰਿਆਂ ਨੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਪ੍ਰੇਮ ਪਿਆਰ ਦੇ ਨਾਲ, ਏਕੇ ਦੇ ਨਾਲ ਰਹਿਣਾ ਹੈ, ਏਕਤਾ ਦੇ ਨਾਲ ਰਹਿਣਾ ਹੈ।
ਸੋ ਇੱਥੇ ਹੀ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।